ਤੁਸੀਂ ਪਿਛਲੇ ਇੱਕ ਦੋ ਦਿਨਾਂ ਦੇ ਵਿੱਚ ਦੇਖਿਆ ਕਿ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਬੜੀ ਹੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਜੋ ਕਿ ਜਲਾਲਾਬਾਦ ਹਲਕੇ ਦੇ ਪਿੰਡ ਮੰਨੇ ਵਾਲੇ ਤੋਂ ਦੱਸੀ ਜਾ ਰਹੀ ਸੀ। ਅੱਜ ਉਸ ਪਰਿਵਾਰ ਦੇ ਕੋਲ ਪਹੁੰਚੇ ਹਾਂ ਔਰ ਪਰਿਵਾਰ ਦੇ ਹਾਲਾਤ ਦੇਖੋਗੇ ਤਾਂ ਤੁਹਾਡੇ ਵੀ ਅੱਖਾਂ ਦੇ ਵਿੱਚੋਂ ਹੰਝੂ ਔਰ ਦਿਲ ਦੇ ਵਿੱਚ ਵੈਰਾਗ ਪੈਦਾ ਹੋ ਜਾਏਗਾ। ਹਾਲਾਤ ਇਸ ਤਰ੍ਹਾਂ ਦੇ ਨੇ ਕਿ ਘਰ ਦੇ ਵਿੱਚ ਨਾ ਤਾਂ ਸਿਰ ਦੀ ਛੱਤ ਹੈ, ਨਾ ਕੋਈ ਬਾਥਰੂਮ ਹੈ ਔਰ ਨਾ ਹੀ ਪਾਣੀ ਦੇ ਲਈ ਨਲਕਾ ਜਾਂ ਟੂਟੀ ਹੈ। ਤਾਂ ਹਾਲਾਤ ਦਿਖਾਣੇ ਆ ਔਰ ਪਰਿਵਾਰ ਇੱਕ ਹੀ ਅ, ਜਿਹੜਾ ਹੈ ਉਹ ਕੱਚਾ ਕਮਰਾ ਦਿਖਾਈ ਦੇ ਰਿਹਾ, ਜਿਸ ਦੇ ਉੱਪਰ ਕਿਸੇ ਤਰ੍ਹਾਂ ਦੀ ਕੋਈ ਵੀ ਜਿਹੜੀ ਹੈ ਛੱਤ ਨਜ਼ਰ ਨਹੀਂ ਆ ਰਹੀ। ਤਾਂ ਸਾਰੇ ਅ, ਤੁਹਾਨੂੰ ਇਹ ਪਹਿਲਾਂ ਕਮਰਾ ਦਿਖਾਉਂਦੇ ਆ ਕਿ ਇਸ ਜੋ ਕਮਰਾ ਆਪਣਾ ਮਾੜਾ ਮੋਟਾ ਰਹਿਣ ਬਸਹਿਣ ਦੇ ਲਈ ਬਣਾਇਆ ਹੈ। ਤਾਂ ਇਹ ਤੁਸੀਂ ਦੇਖ ਸਕਦੇ ਹੋ ਕਿ ਇਹ ਉਹ ਹਾਲਾਤ ਨੇ ਘਰ ਦੇ, ਜੋ ਛ- ਛੱਤ ਵੀ ਨਹੀਂ ਹੈ। ਤਾਂ ਤਰਪਾਲ ਦੇ ਨਾਲ ਅ, ਜਿਹੜਾ ਆਪਣਾ ਇਹ ਗੁਜ਼ਾਰਾ ਕਰ ਰਹੇ ਨੇ ਔਰ ਇੱਥੇ ਹੀ ਰੋਟੀ ਪਾਣੀ ਆਪਣਾ ਬਣਾਉਂਦੇ ਨੇ। ਔਰ ਗੁਰੂ ਮਹਾਰਾਜ ਦੀ ਤਸਵੀਰ, ਇਸ ਔਖੀ ਘੜੀ ਦੇ ਵਿੱਚ ਵੀ ਗੁਰੂ ਮਹਾਰਾਜ ਨੂੰ ਯਾਦ ਜ਼ਰੂਰ ਕੀਤਾ ਜਾਂਦਾ ਹੈ। ਇਸ ਔਖੀ ਘੜੀ ਦੇ ਵਿੱਚ ਸਹਾਰਾ ਕੌਣ ਹੁੰਦਾ ਹੈ? ਉਹ ਪ੍ਰਮਾਤਮਾ ਵਾਹਿਗੁਰੂ। ਤਾਂ ਉਹ ਜ਼ਰੂਰ ਮਹਾਰਾਜ ਦੀ ਜਿਹੜੀ ਹੈ ਤਸਵੀਰ ਇੱਥੇ ਨਜ਼ਰ ਆ ਰਹੀ ਹੈ। ਅ, ਹੋਰ ਵੀ ਦੱਸ ਦੇਣਾ ਚਾਹੁੰਦੇ ਹਾਂ ਕਿ ਇਸ ਘਰ ਦੇ ਅੰਦਰ ਹੋਰ ਤੁਹਾਨੂੰ ਕੁਝ ਵੀ ਨਜ਼ਰ ਨਹੀਂ ਆਏਗਾ, ਨਾ ਸਿਲੰਡਰ, ਨਾ ਕਿਸੇ ਤਰ੍ਹਾਂ ਦਾ ਕੋਈ ਭਾਂਡਾ, ਬਹੁਤ ਘੱਟ ਨਜ਼ਰ ਹੈ। ਜਿਹੜੀ ਆ ਤੁਸੀਂ ਦੇਖ ਸਕਦੇ ਹੋ ਕਿ ਸਿਰਫ ਆਹੀ ਅ, ਜਿਹੜਾ ਹੈ ਉਹ ਅ, ਤਸਵੀਰਾਂ ਦੇ ਵਿੱਚ ਜੋ ਤੁਸੀਂ ਦੇਖ ਰਹੇ ਹੋ, ਸਿਰਫ ਇਹੀ ਅ, ਜਿਹੜਾ ਹੈ ਉਹ ਘਰ ਦੇ ਵਿੱਚ ਮੌਜੂਦ ਹੈ। ਘਰ ਦੇ ਉੱਪਰ ਕਿਸੇ ਤਰ੍ਹਾਂ ਦੀ ਕੋਈ ਛੱਤ ਨਹੀਂ। ਅੱਜ ਮੀਂਹ ਹਨੇਰੀ ਦਾ ਮੌਸਮ ਬਣਿਆ ਹੋਇਆ ਔਰ ਕਿੰਨਾ ਮੁਸ਼ਕਲ ਗੁਜ਼ਾਰਾ ਹੋਏਗਾ ਜੇਕਰ ਇਸ ਤਰ੍ਹਾਂ ਦਾ ਕੋਈ ਮੀਂਹ ਹਨੇਰੀ ਦਾ ਕੋਈ ਅ, ਮੌਸਮ ਬਣਦਾ ਤਾਂ। ਤਾਂ ਤੁਸੀਂ ਅ, ਦੇਖ ਸਕਦੇ ਹੋ ਇੱਧਰ ਵੀ ਆਪਾਂ ਔਰ ਇੱਕ ਅ, ਦੇਖ ਸਕਦੇ ਹੋ ਕਿ ਜ- ਜੋ ਇਹ ਬਾਥਰੂਮ ਬਣਾਇਆ ਹੈ ਇੱਕ ਚਾਦਰ ਲਗਾ ਕੇ ਆਪਣੇ ਅ, ਜਿਹੜਾ ਗੁਜ਼ਾਰੇ ਦੇ ਲਈ, ਹੋਰ ਕੁਝ ਵੀ ਇੱਥੇ ਤੁਹਾਨੂੰ ਨਜ਼ਰ ਨਹੀਂ ਆਏਗਾ। ਬਹੁਤ ਬੇਹੱਦ ਲੋੜਵੰਦ ਪਰਿਵਾਰ ਹੈ। ਸੋ ਸਾਡੇ ਵੀਡੀਓ ਦੇ ਜ਼ਰੀਏ ਇਹ ਬੇਨਤੀ ਹੈ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤੇ ਉਹਨਾਂ ਲੋਕਾਂ ਤੱਕ ਇਹ ਵੀਡੀਓ ਜ਼ਰੂਰ ਪਹੁੰਚਾਓ ਜੋ ਇਹਨਾਂ ਲੋੜਵੰਦ ਪਰਿਵਾਰਾਂ ਦੇ ਲਈ ਸਹਾਰਾ ਬਣ ਸਕਣ। ਅੱਜ ਦੇ ਦਿਨਾਂ ਦੇ ਵਿੱਚ ਜਿੱਥੇ ਲੋਕ ਅੱਗੇ ਵੱਧ ਚੁੱਕੇ ਆ ਦੁਨੀਆ, ਕਿਤੇ ਕਿਤੇ ਘਰ ਨਜ਼ਰ ਆਉਂਦੇ ਆ ਕੱਚੇ, ਤਾਂ ਇਹ ਤੁਸੀਂ ਦੇਖ ਸਕਦੇ ਹੋ ਕੱਚਾ ਘਰ ਔਰ ਸਿਰ ਦੇ ਉੱਪਰ ਛੱਤ ਵੀ ਨਹੀਂ ਹੈ। ਔਰ ਪਿਛਲੇ ਕੁਝ ਦਿਨਾਂ ਤੋਂ ਗਰਮੀ ਦੀ ਜਿਹੜੀ ਹੈ ਤਪਿਸ਼, ਲੋਕ ਅੱਜ ਵੀ, ਹਾਲਾਂਕਿ ਮੌਸਮ ਠੀਕ ਹੈ, ਠੰਡਾ ਹੈ ਮੌਸਮ, ਪਰ ਅੱਜ ਦੇ ਦਿਨ ਵੀ ਲੋਕ ਆਪਣੇ ਘਰਾਂ ਦੇ ਵਿੱਚ ਏਸੀ ਔਰ ਪੱਖੇ ਚਲਾ ਕੇ ਬੈਠੇ ਹੋਏ ਆ ਔਰ ਇੱਥੇ ਅ, ਜਿਹੜਾ ਹੈ ਉਹ ਪੱਖਾ ਵੀ ਸ਼ਾਇਦ ਨਹੀਂ ਹੈ। ਤਾਂ ਪਹਿਲਾਂ ਤਾਂ ਗੁੜੀਆ ਦੇ ਨਾਲ ਗੱਲਬਾਤ ਕਰਦੇ ਆ, ਜਿਸ ਗੁੜੀਆ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਆ, ਕਾਫੀ ਲੋਕਾਂ ਨੇ ਦੇਖੀ ਆ, ਘੱਟ ਤੋਂ ਘੱਟ ਪੰਜ ਲੱਖ ਲੋਕਾਂ ਨੇ ਉਹ ਵੀਡੀਓ ਜਿਹੜੀ ਆ ਦੇਖੀ ਆ। ਔਰ ਮੈਂ ਮੰਨਦਾ ਕਿ ਸਾਰੇ ਲੋਕ ਜੇਕਰ ਇੱਕ ਰੁਪਿਆ ਵੀ ਦੇਣ ਤਾਂ ਪੰਜ ਲੱਖ ਰੁਪਿਆ ਇੱਕ ਦਿਨ ਦੇ ਵਿੱਚ ਇਕੱਠਾ ਹੋ ਸਕਦਾ ਔਰ ਇਸ ਪਰਿਵਾਰ ਦੀ ਬੜੀ ਵੱਡੀ ਮਦਦ ਹੋ ਸਕਦੀ ਹੈ। ਤਾਂ ਗੁੜੀਆ ਜਿਹੜੀ ਹੈ ਗਰਮੀ ਦੇ ਵਿੱਚ ਆ ਜਿਹੜਾ ਇੱਕ ਕੰਧ ਦੀ ਛਾਂ ਦੇ ਨਾਲ ਪੜ੍ਹਦੀ ਹੋਈ ਸੋਸ਼ਲ ਮੀਡੀਆ ਦੇ ਉੱਪਰ ਦਿਖਾਈ ਦੇ ਰਹੀ ਸੀ, ਤਾਂ ਉਹ ਇਹ ਗੁੜੀਆ ਹੈ ਜੀ। ਕੀ ਨਾਮ ਹੈ ਬੇਟਾ?
ਪਾਇਲ।
ਪਾਇਲ, ਕਿਹੜੇ ਸਕੂਲ ਪੜ੍ਹਦੇ ਹੋ?
ਸਰਕਾਰੀ।
ਕਿਹੜੀ ਕਲਾਸ ਦੇ ਵਿੱਚ?
ਪੰਜਵੀਂ।
ਤੁਹਾਡੀ ਉਸ ਦਿਨ ਇੱਕ ਵੀਡੀਓ ਵਾਇਰਲ ਹੋਈ ਹੈ ਸੋਸ਼ਲ ਮੀਡੀਆ ਦੇ ਉੱਪਰ ਪੜ੍ਹਦੇ ਹੋਏ, ਕਿੱਥੇ ਬੈਠੇ ਸੀਗੇ ਤੁਸੀਂ?
ਉੱਥੇ ਬੈ
ਬਾਹਰ ਗਲੀ 'ਚ ਬੈਠੇ ਸੀਗੇ?
ਹਾਂ।
ਘਰ ਦੀ ਛੱਤ ਹੈ ਨਹੀਂ?
ਨਹੀਂ।
ਹੋਰ ਕੀ ਹੈ ਘਰੇ?
ਕੁਛ ਨਹੀਂ।
ਕੁਝ ਵੀ ਨਹੀਂ ਹੈ। ਤਾਂ ਕੀ ਤੁਸੀਂ ਜੋ ਕਲਾਸ ਦੇ ਵਿੱਚ ਪੜ੍ਹਦੇ ਹੋ, ਇੱਥੇ ਲੋਕਲ ਪਿੰਡ ਦੇ ਵਿੱਚ ਹੀ ਹੋ, ਸਕੂਲ ਹੈ?
ਹਾਂ।
ਠੀਕ ਹੈ। ਤਾਂ ਬਿਲਕੁਲ ਇਹ ਗੁੜੀਆ ਹੈ ਔਰ ਇਹਨਾਂ ਦੇ ਮਾਤਾ ਜੀ ਵੀ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਤੇ ਬੀਬੀ ਜੀ, ਕੀ ਨਾਮ ਹੈ ਤੁਹਾਡਾ?
ਜਣਕੋ।
ਹੈਲੋ, ਕੀ ਨਾਮ ਹੈ ਜੀ?
ਜਣਕੋ।
ਥੱਲੇ ਕਰ ਲਓ। ਤੇ ਘਰ ਦੇ ਹਾਲਾਤ ਤੁਹਾਡੇ ਬੜੇ ਬੱਤਰ ਜਿਹੇ ਦਿਖਾਈ ਦੇ ਰਹੇ ਆ।
ਆਪਾਂ ਇਹ ਆਨੇ ਵੀ ਮਦਦ ਕੀਤੀ ਜਾਵੇ। ਹਾਲ ਇਹ ਦਸ ਸਾਲ ਹੋ ਗਏ ਨੇ।
ਇਹ ਕਿੰਨੇ ਟਾਈਮ ਤੋਂ ਹੈ ਇਸ ਤਰ੍ਹਾਂ ਦਾ? ਦਸ ਸਾਲ ਹੋ ਗਏ ਜੀ।
ਹੂੰ।
ਦਸ ਸਾਲ ਤੋਂ ਇਸ ਤਰ੍ਹਾਂ ਰਹਿ ਰਹੇ ਹੋ ਬਿਨਾਂ ਛੱਤ ਤੋਂ?
ਹਾਂ।
ਮੀਂਹ ਨੇਰੀ 'ਚ ਕੀ ਕਰਦੇ ਹੋ ਫਿਰ ਇੰਨਾ ਜਿਵੇਂ?
ਇੱਥੇ ਰਹੀਦਾ ਨਾ, ਕਿੱਥੇ ਜਾਈਏ?
ਨਹੀਂ, ਹੁਣ ਵੀ ਮੌਸਮ ਬਣਿਆ ਹੋਇਆ ਮੀਂਹ ਦਾ, ਹਨੇਰੀ ਦਾ ਮੌਸਮ ਬਣਿਆ ਹੋਇਆ।
ਇੱਥੇ ਹੀ ਰਹਿਣਾ ਹੈ, ਕਿੱਥੇ ਜਾਈਏ?
ਇੱਥੇ ਹੀ ਰਹਿਣਾ ਹੈ। ਕੋਈ ਪੱਖਾ, ਕੋਈ ਕੂਲਰ, ਕੀ ਚੀਜ਼ ਦੀ ਜ਼ਰੂਰਤ ਹੈ?
ਨਹੀਂ ਹੈਗਾ।
ਲੋਕ ਕਿਸ ਤਰ੍ਹਾਂ ਦੀ ਮਦਦ ਕਰਨ ਤੁਹਾਡੇ?
ਆਹ ਕੋ ਛੱਤ ਪਾ ਦੇਣ, ਪਲੱਛਾਂ ਤੇ ਹਾਂ, ਬਾਥਰੂਮ।
ਹੂੰ ਬਾਥਰੂਮ ਵੀ ਨਹੀਂ ਹੈ। ਪਾਣੀ ਕਿੱਥੋਂ ਲਿਆਉਂਦੇ ਹੋ ਭਰ ਕੇ?
ਪਾਣੀ ਗੁਆਂਢੀ ਕੋਲ ਲੈ।
ਪਾਣੀ ਗੁਆਂਢੀਆਂ ਘਰੋਂ ਲਿਆਉਂਦੇ ਹੋ?
ਹਾਂ।
ਪਾਣੀ ਵੀ ਟੂਟੀ ਨਲਕਾ ਹੈ ਨਹੀਂ ਤੁਹਾਡੇ?
ਨਹੀਂ ਹੈਗਾ।
ਹੂੰ ਕੋਈ ਬਾਥਰੂਮ ਵੀ ਨਹੀਂ ਬਣੇ ਹੋਏ?
ਬਾਥਰੂਮ ਨਹੀਂ। ਅਸੀਂ ਸਕੂਲ 'ਚ ਰਹਿੰਦੇ ਸੀ, ਸਕੂਲ 'ਚ ਸਾਨੂੰ ਕੱਢ ਦਿੱਤਾ।
ਕਿ ਕਿਹੜੇ ਸਕੂਲ 'ਚ ਰਹਿੰਦੇ ਸੀ?
ਬਈ। ਉਹ ਸਰਕਾਰੀ।
ਤੇ ਇਹ ਕਿਹਨਾਂ ਦੀ ਥਾਂ ਹੈ?
ਇਹ ਹੱਦ ਆਪ ਦੀ।
ਅੱਛਾ, ਇਹ ਤੁਹਾਡੀ ਆਪਣੀ ਹੈ।
ਹਾਂ, ਦੋ ਭਰਾ ਤਿੰਨ ਚਾਰ ਵੰਡਣ ਦੇ ਜੀ।
ਅੱਛਾ, ਤੇ ਉੱਥੇ ਸਕੂਲੇ ਕਿਉਂ ਰਹਿੰਦੇ ਸੀਗੇ?
ਥੋੜੀ ਆ ਗਈ।
ਛੱਤ ਹੈ ਨਹੀਂ ਸੀ?
ਆਹ ਪਾਣੀ ਪੈ ਗਿਆ ਸੀ ਅੰਦਰ ਸਾਡੇ।
ਅੱਛਾ।
ਤਾਂ ਡੁੱਬ ਡੁੱਬ ਗਿਆ ਸੀ।
ਹਾਂ, ਹੋਰ ਕੀ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ, ਕਿਸ ਤਰ੍ਹਾਂ ਮਦਦ ਕਰਨ ਲੋਕ? ਤਾਂ
ਮਦਦ ਤਾਂ ਆਨੇ ਆ ਵੀ ਕੋਠਾ ਪਾ ਦੇਣ, ਪਲੱਚ ਬਣ ਜਾਵੇ ਸਾਡੀ।
ਹੋਰ ਕੋਈ ਮੰਗ ਨਹੀਂ ਹੈ?
ਹਾਂ।
ਪੱਖਾ ਪੱਖਾ ਪੁੱਖਾ ਹੈਗਾ ਤੁਹਾਡੇ ਕੋਲ?
ਉਹ ਤਾਂ ਮੁੜ ਕਰਦੇ ਨੇ ਤਾਂ ਕਰ ਦੇਣ ਮਦਦ।
ਨਹੀਂ, ਹੁਣ ਤੁਹਾਡੇ ਕੋਲ ਪੱਖਾ ਹੈਗਾ?
ਪੱਖਾ ਨਹੀਂ।
ਪੱਖਾ ਵੀ ਹੈ ਨਹੀਂ।
ਨਹੀਂ।
ਇੰਨੀ ਗਰਮੀ 'ਚ ਮੱਛਰ 'ਚ ਕਿਵੇਂ ਸੌਂਦੇ ਹੋ?
ਐ ਸੌਂ ਜਾਈਦਾ, ਹੁਣ ਕੀ ਕਰੀਏ।
ਕਿੰਨੇ ਬੱਚੇ ਆ ਤੁਹਾਡੇ?
ਕੁੜੀ ਮੁੰਡਾ।
ਕੁੜੀ ਮੁੰਡਾ ਹੀ ਹੈ।
ਹੂੰ।
ਇਹ ਕੁੜੀ ਪੰਜਵੀਂ ਕਲਾਸ 'ਚ ਪੜ੍ਹਦੀ ਹੈ?
ਹਾਂ, ਪੰਜਵੀਂ।
ਮੁੰਡਾ ਕਿਹੜੀ ਕਲਾਸ 'ਚ ਪੜ੍ਹਦਾ?
ਉਹ ਤੀਜੀ।
ਉਹ ਤੀਸਰੀ, ਛੋਟਾ ਮੁੰਡਾ।
ਹੂੰ।
ਤੇ ਤੁਹਾਡਾ ਪਰਿਵਾਰ, ਤੁਹਾਡੇ ਪਤੀ ਜੀ ਕੀ ਕਰਦੇ ਆ?
ਉਹ ਦਿਹਾੜੀ ਦੱਪਾ ਮਾੜਾ ਮੋਟਾ ਕਰ ਲੈਂਦਾ।
ਹੂੰ। ਤਾਂ ਬਿਲਕੁਲ ਇਹ ਜਿਹੜਾ ਪਰਿਵਾਰ ਬੇਹੱਦ ਜ਼ਰੂਰਤਮੰਦ ਪਰਿਵਾਰ ਹੈ ਔਰ ਇਹ ਤਸਵੀਰਾਂ ਤੁਸੀਂ ਦੇਖ ਕੇ ਅੰਦਾਜ਼ਾ ਲਾ ਹੀ ਸਕਦੇ ਹੋ, ਕਿਉਂਕਿ ਆਪੇ ਹੀ ਤਸਵੀਰਾਂ ਦੇ ਵਿੱਚੋਂ ਹੀ ਅੰਦਾਜ਼ਾ ਲੱਗ ਜਾਏਗਾ ਕਿ ਕਿੰਨਾ ਕੁ ਜ਼ਰੂਰਤਮੰਦ ਪਰਿਵਾਰ ਹੈ। ਅਸੀਂ ਅਹ, ਤੁਹਾਡੇ ਕੋਲ ਕੋਈ ਮੋਬਾਈਲ ਨੰਬਰ ਹੈਗਾ? ਫੋਨ ਫੋਨ ਲੋਕ ਜੇਕਰ ਤੁਹਾਨੂੰ ਤੁਹਾਡੀ ਮਦਦ ਕਰਨਾ ਚਾਹੁੰਦੇ, ਤੁਹਾਡੀ ਕੋਈ ਮਦਦ ਕਰਨਾ ਚਾਹੁੰਦਾ ਹੈ, ਤੁਹਾਡੇ ਨਾਲ ਮੰਨ ਲਓ ਇੱਥੇ ਆ ਕੇ ਤੁਹਾਨੂੰ ਕੋਈ ਮਦਦ ਦੇਣਾ ਚਾਹੁੰਦਾ, ਤੇ ਉਹ ਕਿਸ ਤਰ੍ਹਾਂ ਪਹੁੰਚਣ?
ਹੋਰ ਕਰਕੇ ਲਿਆਵਾਂ ਬਸ।
ਐਡਰੈਸ ਕੀ ਹੈ ਜਾਂ ਤੁਹਾਡੇ?
ਉਹ ਵੀਰਨ।
ਜੀ, ਤਾਂ ਬਿਲਕੁਲ ਇੱਕ ਵਾਰ ਤੋਂ ਫਿਰ ਦੱਸ ਦੇਣਾ ਚਾਹੁੰਦੇ ਆ ਕਿ ਘਰ ਦੇ ਹਾਲਾਤ ਨੇ ਔਰ ਪਿੱਛੇ ਜੀ ਇਹਨਾਂ ਦਾ ਦੱਸਣਾ ਸੀਗਾ ਕਿ ਇਹ ਜਿਹੜਾ ਇਹ ਇੱਥੇ ਪਾਣੀ ਨਾਲ ਇਹ ਭਰ ਚੁੱਕਿਆ ਸੀ, ਜੋ ਬਾਰਿਸ਼ ਪਿੱਛੇ ਜੀ ਕਾਫੀ ਹੋਈਆਂ ਸੀਗੀਆਂ ਤੇ ਉਹਦੇ ਨਾਲ ਇਹ ਪਾਣੀ ਕਾਫੀ ਭਰ ਚੁੱਕਿਆ ਸੀ, ਜਿਸ ਨੂੰ ਛੱਡ ਕੇ ਅ, ਪਿੰਡ ਦੇ ਸਕੂਲ ਦੇ ਵਿੱਚ ਰਹਿਣ ਦੇ ਲਈ ਮਜਬੂਰ ਹੋਏ ਸੀ। ਪਰ ਉਸ ਤੋਂ ਬਾਅਦ ਕੀ ਹਾਲਾਤ ਬਣੇ ਨੇ, ਉਹ ਤੁਸੀਂ ਆਪਣੇ ਆਪ ਦੇਖ ਸਕਦੇ ਹੋ। ਤਾਂ ਬਿਲਕੁਲ ਤੁਸੀਂ ਅ, ਘਰ ਦੇ ਹਾਲਾਤ ਦੇਖ ਚੁੱਕੇ ਹੋ ਔਰ ਇਹ ਗੁੜੀਆ ਆਪਣੇ ਕੋਲ ਸਾਹਮਣੇ ਬੈਠੀ ਹੈ, ਜਿਸ ਨੂੰ ਆਪਾਂ ਤੁਹਾਡੇ ਨਾਲ ਗੱਲਬਾਤ ਵੀ ਕਰਾਈ ਹੈ ਗੁੜੀਆ ਦੇ ਨਾਲ, ਜਿਸ ਗੁੜੀਆ ਦੀ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋਈ ਹੈ। ਹੁਣ ਸਾਥੀਓ, ਤੁਹਾਡੇ ਹੱਥ ਹੈ ਇਸ ਪਰਿਵਾਰ ਦੀ ਮਦਦ ਕਰਨਾ ਜਾਂ ਨਹੀਂ ਕਰਨਾ। ਜੇਕਰ ਤੁਸੀਂ ਇਸ ਪਰਿਵਾਰ ਦੀ ਮਦਦ ਕਰਦੇ ਹੋ ਤਾਂ ਇੱਕ ਬਹੁਤ ਵੱਡੀ ਸੇਵਾ ਹੋਏਗੀ। ਬਾਹਰ ਰੋਡਾਂ ਦੇ ਉੱਤੇ ਲੰਗਰ ਲਾਉਣ ਦੀ ਬਜਾਏ ਇਹਨਾਂ ਪਰਿਵਾਰਾਂ ਦੀ ਬਾਂਹ ਜ਼ਰੂਰ ਫੜੋ, ਇਹਨਾਂ ਪਰਿਵਾਰਾਂ ਦਾ ਸਾਥ ਜ਼ਰੂਰ ਦਿਓ। ਪੰਜ ਰੁਪਏ, ਦਸ ਰੁਪਏ, ਵੀਹ ਰੁਪਏ, ਪੰਜਾਹ ਰੁਪਏ, ਸੌ ਰੁਪਏ, ਜਿੰਨਾ ਤੁਸੀਂ ਮਦਦ ਕਰ ਸਕਦੇ ਹੋ, ਤੁਹਾਡੀ ਇੱਕ ਇੱਕ ਬੂੰਦ ਦੇ ਨਾਲ ਇਹ ਸਮੁੰਦਰ ਭਰਨਾ ਹੈ ਔਰ ਇਸ ਸਮੁੰਦਰ ਦੇ ਨਾਲ ਇਸ ਪਰਿਵਾਰ ਦੀਆਂ ਜੋ ਅਸੀਸਾਂ ਹੋਣਗੀਆਂ, ਉਹ ਤੁਹਾਡੇ ਤੱਕ ਪਹੁੰਚਣਗੀਆਂ। ਤੁਹਾਡੇ ਅਹ, ਤੁਹਾਡੇ ਅਹ, ਆਉਣ ਵਾਲੀ ਜ਼ਿੰਦਗੀ ਦੇ ਵਿੱਚ ਅਸੀਸਾਂ ਤੁਹਾਨੂੰ ਲੱਗਣਗੀਆਂ ਤੇ ਤੁਹਾਡੇ ਲਈ ਵੀ ਇਹ ਪਰਿਵਾਰ ਅ, ਜਿਹੜੀਆਂ ਖੁਸ਼ੀਆਂ ਜ਼ਰੂਰ ਉਸ ਪ੍ਰਮਾਤਮਾ ਦੇ ਅੱਗੇ ਅਰਦਾਸ ਕਰਕੇ ਮੰਗੇਗਾ। ਸੋ ਪਰਿਵਾਰ ਦੇ ਆਪਾਂ ਹਾਲਾਤ ਦੇਖੇ ਆ, ਘਰ ਦੇ ਵਿੱਚ ਨਾ ਤਾਂ ਕੋਈ ਸਿਰ ਦੀ ਛੱਤ ਹੈ, ਨਾ ਪੀਣ ਦੇ ਲਈ ਪਾਣੀ ਹੈ, ਨਾ ਸੌਣ ਦੇ ਲਈ ਕੋਈ ਅਹ, ਕਹਿ ਲਓ ਮੰਜੇ ਵੀ ਆਪਾਂ ਦੇਖ ਸਕਦੇ ਹਾਂ ਕਿ ਹਾਲਾਤ ਕਿਸ ਤਰ੍ਹਾਂ ਦੇ ਨੇ ਔਰ ਨਾ ਹੀ ਰਾਤ ਸੌਣ ਦੇ ਲਈ ਅਹ, ਹਵਾ ਦੇ ਲਈ ਕੋਈ ਪੱਖਾ ਜਾਂ ਕੂਲਰ ਨਹੀਂ ਹੈ। ਤਾਂ ਜਿਸ ਤਰ੍ਹਾਂ ਦੀ ਵੀ ਤੁਸੀਂ ਮਦਦ ਕਰ ਸਕਦੇ ਹੋ, ਰਾਸ਼ਨ ਦੀ ਮਦਦ ਕਰ ਸਕਦੇ ਹੋ, ਪੱਖੇ ਦੀ ਮਦਦ ਕਰ ਸਕਦੇ ਹੋ, ਅ, ਛੱਤ, ਘਰ ਦੀ ਛੱਤ ਪਾਉਣ ਦੇ ਲਈ ਮਦਦ ਕਰ ਸਕਦੇ ਹੋ, ਤਾਂ ਜ਼ਰੂਰ ਇਸ ਪਰਿਵਾਰ ਦੀ ਮਦਦ ਕਰਿਓ। ਔਰ ਨਾਲ ਅਸੀਂ ਮੋਬਾਈਲ ਨੰਬਰ ਅ, ਜਿਹੜਾ ਤੁਹਾਨੂੰ ਦੇ ਰਹੇ ਹਾਂ, ਉਸ ਮੋਬਾਈਲ ਨੰਬਰ ਦੇ ਉੱਪਰ ਤੁਸੀਂ ਕੰਟੈਕਟ ਕਰਕੇ ਜ਼ਰੂਰ ਇਸ ਪਰਿਵਾਰ ਦੀ ਮਦਦ ਕਰਨ ਦੇ ਲਈ ਪਹੁੰਚੋ। ਔਰ ਇਸੇ ਤਰ੍ਹਾਂ ਅ, ਜਿਹੜਾ ਇਹ ਚੈਨਲ Thinking of Punjab ਦੇ ਵੱਲੋਂ ਇਹ ਵੀਡੀਓ ਤੁਹਾਡੇ ਨਾਲ ਸਾਂਝਾ ਕੀਤਾ ਗਿਆ। ਪਹਿਲਾਂ ਇਸ ਪਰਿਵਾਰ ਦੀ ਪੂਰੀ ਚੰਗੀ ਤਰ੍ਹਾਂ ਪੁਸ਼ਟੀ ਕੀਤੀ ਗਈ ਆ। ਪਰਿਵਾਰ ਅ, ਵਾਕਿਆ ਹੀ ਇਹ ਪਰਿਵਾਰ ਜ਼ਰੂਰਤਮੰਦ ਹੈ, ਤਾਂ ਤੁਸੀਂ ਅ, ਇੱਥੇ ਪਹੁੰਚ ਕੇ ਵੀ ਮਦਦ ਕਰ ਸਕਦੇ ਹੋ, ਪਰਿਵਾਰ ਦੇ ਹਾਲਾਤ ਦੇਖ ਕੇ ਮਦਦ ਕਰ ਸਕਦੇ ਹੋ। ਜੇਕਰ ਹੋਰ ਤਰ੍ਹਾਂ ਦੀ ਕੋਈ ਤੁਹਾਨੂੰ ਜਾਣਕਾਰੀ ਚਾਹੀਦੀ ਹੈ ਤਾਂ ਸਾਡੇ ਚੈਨਲ ਦੇ ਉੱਪਰ ਤੁਸੀਂ ਕੰਟੈਕਟ ਵੀ ਕਰ ਸਕਦੇ ਹੋ ਅਤੇ ਇੱਕ ਹੋਰ ਨੰਬਰ ਅਸੀਂ ਇਸ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ, ਜਿਸ ਨੰਬਰ ਦੇ ਉੱਪਰ ਤੁਸੀਂ ਕੰਟੈਕਟ ਕਰਕੇ ਇਸ ਪਰਿਵਾਰ ਦੇ ਲਈ ਪੂਰੀ ਜਾਣਕਾਰੀ ਲੈ ਸਕਦੇ ਹੋ।